ਸਤਿ ਸ਼੍ਰੀ ਅਕਾਲ ਵੀ ਦੋਸਤੋ ਪੰਜਾਬੀਓ। ਮੈਂ ਅੱਜ ਆਪਾਂ ਤਿੰਨ ਚਾਰ ਪੁਆਇੰਟਸ ਤੇ ਗੱਲਬਾਤ ਕਰਾਂਗੇ ਤੇ ਜਿਹੜੀਆਂ ਬੜੀਆਂ ਸਾਡੇ ਸਮਝਣਯੋਗ ਗੱਲਾਂ ਨੇ ਜਾਂ ਸਮਝਣੀਆਂ ਚਾਹੀਦੀਆਂ ਸਾਨੂੰ ਹਰ ਹਾਲ ਦੇ ਵਿੱਚ। ਤੇ ਜੋ ਇੱਕ ਪੁਆਇੰਟ ਤਾਂ ਹੋਊਗਾ ਕਿ ਅਸੀਂ ਬਾਹਰਲੇ ਲੋਕਾਂ ਬਾਰੇ ਇਹ ਗੱਲਾਂ ਕਰਨ ਲੱਗ ਜਾਂਦੇ ਹਾਂ ਯਾਰ ਵੀ ਪੰਜਾਬ ਤੋਂ ਬਾਹਰਲੀ ਸਟੇਟ ਦਾ ਕੋਈ ਬੰਦਾ ਸਾਡੀ ਮਦਦ ਲਈ ਨਹੀਂ ਆਇਆ, ਪੰਜਾਬ ਦੇ ਲੋਕ ਹਰ ਥਾਂ ਜਾ ਕੇ ਖੜ੍ਹਦੇ ਆ, ਫਲਾਨਾ ਢਿਮਕਾ। ਇੱਕ ਤਾਂ ਇਹ ਗੱਲ ਜਿਹੜੀ ਆਮ ਚੱਲਦੀ ਆ, ਬਹੁਤ ਲੋਕ ਕਹਿ ਦਿੰਦੇ ਹੈਗੇ। ਦੂਜਾ ਇਹ ਗੱਲ ਕਿ ਬਹੁਤ ਸਾਰੇ ਜਿਹੜੇ ਮਤਲਬ ਜਾ ਰਹੇ ਆ ਲੰਗਰ ਜਾਂ ਕੁਛ ਵੀ ਸਪੋਰਟ ਲਈ ਹੜ੍ਹ ਪੀੜਤਾਂ ਦੀ, ਉਹ ਕਿਸੇ ਪਾਰਟੀ ਦੇ, ਕਿਸੇ ਮਤਲਬ ਜਾਂ ਪੋਲੀਟੀਕਲ ਪਾਰਟੀ ਦੇ ਜਾਂ ਕਿਸੇ ਹੋਰ ਇਸ ਤਰ੍ਹਾਂ ਦੇ ਨਾਮ ਤੇ ਜਾ ਰਹੇ ਆ। ਚਲੋ ਉਹ ਚੀਜ਼ ਤੇ ਵੀ ਆਪਾਂ ਪੁਆਇੰਟ ਤੇ ਡਿਸਕਸ ਕਰਾਂਗੇ। ਵੈਸੇ ਆਪਾਂ ਇਸ ਚੀਜ਼ ਦਾ ਵਿਰੋਧ ਨਹੀਂ ਕਰਦੇ ਕਿਹਦੇ ਨਾਂ ਤੇ ਜਾ ਰਹੇ ਆ, ਉਹਦੇ 'ਚ ਅਗਲੇ ਪੁਆਇੰਟ ਡਿਸਕਸ ਕਰਾਂਗੇ। ਤੀਜਾ ਇਹ ਕਿ ਵੀ ਜਿਹੜੇ ਵੀ ਹੜ੍ਹ ਪੀੜਤ ਹੁਣ ਆਪਾਂ ਇੰਨੀ ਮਦਦ ਹਰ ਬੰਦੇ ਦੇ ਦਿਲ 'ਚ ਉਹਨਾਂ ਪ੍ਰਤੀ ਸਤਿਕਾਰ ਆ, ਇਹ ਸਰਕਾਰਾਂ ਪ੍ਰਤੀ ਲੋਕਾਂ 'ਚ ਗੁੱਸਾ ਵੱਧ ਰਿਹਾ ਕਿ ਉਹਨਾਂ ਨੇ ਯਾਰ ਕਿਵੇਂ ਘਰ ਘਰ ਡੁਬੋ ਤੇ ਲੋਕਾਂ ਦੇ, ਕਿਵੇਂ ਉਹਨਾਂ ਦੇ ਡੰਗਰ ਪਸ਼ੂ ਸਭ ਕੁਝ ਵਹਿ ਗਿਆ, ਉਹਨਾਂ ਦੇ ਬੱਚੇ ਰੁਲ ਗਏ ਹਨਾ, ਕਈ ਪ੍ਰੈਗਨੈਂਟ ਲੇਡੀਜ਼ ਹੋਣਗੀਆਂ, ਛੋਟੇ ਬੱਚੇ ਹੋਣਗੇ, ਬਜ਼ੁਰਗ ਹੋਣਗੇ, ਤੇ ਉਹਨਾਂ ਨਾਲ ਕੀ ਹਾਲਤ ਹੋਈ ਹੋਊਗੀ ਆਪਾਂ ਇਮੇਜਿਨ ਕਰ ਸਕਦੇ ਹਾਂ ਇਹ ਚੀਜ਼ਾਂ। ਇਸ ਕਰਕੇ ਸਰਕਾਰਾਂ ਪ੍ਰਤੀ ਲੋਕਾਂ ਦਾ ਗੁੱਸਾ ਵੱਧ ਰਿਹਾ। ਇੱਕ ਆਪਾਂ ਇਹ ਪੁਆਇੰਟ ਡਿਸਕਸ ਕਰਾਂਗੇ। ਸੋ ਇੱਕ ਦੋ ਇਸ ਤਰ੍ਹਾਂ ਦੇ ਪੁਆਇੰਟ ਆਪਾਂ ਹੋਰ ਡਿਸਕਸ ਕਰਾਂਗੇ। ਸੋ ਆਪਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕਿ ਜਦੋਂ ਆਪਾਂ ਕਹਿ ਦਿੰਦੇ ਹਾਂ ਯਾਰ ਵੀ ਬਾਹਰਲੀਆਂ ਸਟੇਟਾਂ ਵਾਲਾ ਕੋਈ ਨਹੀਂ ਆ ਕੇ ਖੜਾ, ਦੇਖੋ ਜੀ ਪੰਜਾਬ ਹਰ ਥਾਂ ਜਾ ਕੇ ਖੜਦਾ। ਇਹ ਆਮ ਗੱਲਬਾਤ ਦੇ ਵਿੱਚ ਜਦੋਂ ਆਪਾਂ ਚਾਰ ਬੰਦੇ ਖੜ ਕੇ ਗੱਲ ਕਰ ਰਹੇ ਹਾਂ, ਠੀਕ ਆ ਬੰਦੇ ਦੇ ਪਰਸਨਲ ਵਿਚਾਰ ਆ, ਕਿਸੇ ਦੇ ਵੀ ਕਹਿ ਸਕਦਾ ਬੰਦਾ ਗੱਲ, ਪਰ ਇੱਕ ਇੰਦੀ ਜਸਵਾਲ ਨਾਂ ਦਾ ਮੁੰਡਾ ਜਿਹੜਾ ਫੋਰਨ ਦੇ ਵਿੱਚੋਂ ਸ਼ਾਇਦ ਕੈਨੇਡਾ ਜਾਂ ਅਮਰੀਕਾ ਦੇ ਵਿੱਚੋਂ ਰੇਡੀਓ ਚਲਾਉਂਦਾ ਆਪਦਾ, ਉਹ ਬੰਦਾ ਆਪਦੀ ਆਈਡੀ ਤੇ ਆ ਕੇ ਇਹੋ ਜਿਹੀਆਂ ਗੱਲਾਂ ਕਹਿ ਰਿਹਾ। ਤੇ ਉਹ ਬਾਈ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ, ਜੇ ਤੇਰੇ ਪਰਸਨਲ ਵਿਚਾਰ ਆ ਤੂੰ ਪਰਸਨਲ ਇਹ ਰੱਖ ਸਕਦਾ, ਆਪਦੇ ਯਾਰਾਂ ਦੋਸਤਾਂ 'ਚ ਰੱਖ ਸਕਦਾ। ਤੇਰੀ ਆਈਡੀ ਤੇ ਆਉਣ ਵਾਲੀ ਗੱਲ ਤੇਰੇ ਪਰਸਨਲ ਵਿਚਾਰ ਨਹੀਂ ਹੈਗੇ, ਉਹ ਇੱਕ ਕਮਿਊਨਿਟੀ ਰਿਪਰੈਜ਼ੈਂਟ ਕਰਨਾ ਸ਼ੁਰੂ ਕਰ ਦਿੰਦੀ ਹੈਗੀ। ਕਿਉਂਕਿ ਜਿਵੇਂ ਜਦੋਂ ਤੂੰ ਇਹ ਗੱਲ ਕਰਦਾ ਵੀ ਬਾਹਰਲਾ ਪੰਜਾਬ ਨਾਲ ਕੋਈ ਨਹੀਂ ਆ ਕੇ ਖੜਾ, ਪੰਜਾਬ ਹਰ ਥਾਂ ਜਾ ਕੇ ਖੜਦਾ, ਤਾਂ ਇਹਦਾ ਮਤਲਬ ਤੂੰ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ ਹੈਗਾ ਉਸ ਟਾਈਮ ਤੇ। ਚਾਹੇ ਤੈਨੂੰ ਲੋਕ ਉਹ ਗੱਲ ਮੰਨਣ ਨਾ ਮੰਨਣ, ਪਰ ਬਾਹਰਲੇ ਲੋਕ ਉਹ ਗੱਲ ਮੰਨਣਗੇ ਕਿ ਇਹ ਬੰਦਾ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ ਤੇ ਪੰਜਾਬ ਦੀ ਇਹ ਬੋਲੀ ਆ। ਕਿਉਂਕਿ ਵੀਰੇ ਤੇਰੀਆਂ ਵੀਡੀਓ ਹਜ਼ਾਰਾਂ ਲੋਕਾਂ ਨੇ ਦੇਖਣੀਆਂ ਨੇ, ਤੇਰੇ ਮੂੰਹੋਂ ਇਹੋ ਜਿਹੀ ਗੱਲ ਫਬਦੀ ਨਹੀਂ, ਭਾਵੇਂ ਤੇਰੇ ਪਰਸਨਲ ਵਿਚਾਰ ਹੋਣ, ਪਰ ਉਹ ਲਾਈਵ ਤੇ ਨਹੀਂ ਆਉਣੇ ਚਾਹੀਦੇ। ਪਰਸਨਲ ਵਿਚਾਰ ਤੂੰ ਆਪਣੇ ਰੱਖ ਸਕਦਾ। ਇਹਦੇ ਨਾਲ ਕੀ ਆ, ਪਹਿਲੀ ਗੱਲ ਸਾਨੂੰ ਕਿਸੇ ਨਾਲ ਕੋਈ ਗਿਲਾ ਨਹੀਂ ਹੈ ਪੰਜਾਬ ਨੂੰ ਕਿ ਸਾਡੀ ਮਦਦ ਤੇ ਨਹੀਂ ਆਇਆ। ਪਹਿਲੀ ਗੱਲ, ਭਾਵੇਂ ਨਹੀਂ ਆਏ, ਜਾਣਬੁੱਝ ਕੇ ਨਹੀਂ ਆਏ, ਹਾਲਾਂਕਿ ਆਏ ਆ, ਹਰਿਆਣੇ ਤੋਂ ਬੰਦੇ ਆਏ ਆ, ਰਾਜਸਥਾਨ ਤੋਂ ਆਏ ਆ, ਨਵਦੀਪ ਜਲਬੇੜਾ ਵੀਰ ਆਪਣਾ ਕਿਸਾਨ ਅੰਦੋਲਨ ਵਾਲਾ ਉਹ ਆਇਆ, ਹੋਰ ਕਿੰਨੇ ਬੰਦੇ ਮਤਲਬ ਆਪਦੇ ਟੀਮਾਂ ਲੈ ਕੇ ਤੇ ਹੋਰ ਕਿੰਨਾ ਰਾਸ਼ਨ ਪਾਣੀ ਲੈ ਕੇ ਆਏ ਹੈਗੇ, ਸਾਰੇ ਆਏ ਹੈਗੇ, ਜਿੱਥੋਂ ਤੱਕ ਖਬਰ ਫੈਲੀ ਆਏ ਆ। ਇਹਦਾ ਦੂਜਾ ਪੱਖ ਇਹ ਹੈ ਵੀ ਸਰਕਾਰਾਂ ਇਹੀ ਚੀਜ਼ ਚਾਹੁੰਦੀਆਂ ਕਿ ਬਾਹਰਲਾ ਕੋਈ ਨਾ ਆਵੇ। ਉਹਨਾਂ ਨੇ ਸੋਸ਼ਲ ਜਿਹੜਾ ਆਪਣਾ ਨੈਸ਼ਨਲ ਮੀਡੀਆ ਉੱਥੇ ਤਾਂ ਖਬਰ ਹੀ ਹਾਈਲਾਈਟ ਨਹੀਂ ਹੋਣ ਦਿੱਤੀ, ਹੋ ਸਕਦਾ ਲੋਕਾਂ ਨੂੰ ਪਤਾ ਹੀ ਨਾ ਹੋਵੇ ਪੰਜਾਬ 'ਚ ਫਲੱਡ ਆਏ ਹੋਏ ਆ।
ਉਹਨਾਂ ਨੂੰ ਹਮਦਰਦੀ ਵੀ ਨਾ ਹੋਵੇ ਲੋਕਾਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੀ ਨਾ ਹੋਵੇ, ਪਤਾ ਹੀ ਨਹੀਂ। ਸਰਕਾਰਾਂ ਦਾ ਨੈਰੇਟਿਵ ਹੁੰਦਾਗਾ ਕਿ ਇਹਨਾਂ ਨੂੰ ਵੱਖੋ ਵੱਖਰੇ ਰੱਖੋ, ਜੇ ਇਕੱਠਿਆਂ ਕਰਤਾ ਤਾਂ ਸਾਨੂੰ ਗੱਦੀ ਤੇ ਕਿਹਨੇ ਬਹਿਣ ਦੇਣਾਗਾ। ਇਸੇ ਕਰਕੇ ਤਾਂ ਸਾਡੇ ਚੋਂ ਹਰਿਆਣਾ ਤੇ ਹਿਮਾਚਲ ਅੱਡ ਕੱਢੇ ਸੀ। ਹੋਰ ਸਾਡਾ ਕਿਹੜਾ ਉਹਨਾਂ ਨਾਲ ਵੱਟ ਦਾ ਰੌਲਾ ਸੀਗਾ? ਸਾਡੇ ਭਰਾ ਸੀ, ਆਪਦੀ ਖੇਤੀਬਾੜੀ ਕਰਕੇ ਘਰੇ ਰੋਟੀ ਖਾਂਦੇ ਸੀਗੇ। ਚੱਕਰ ਇਹੀ ਸੀ, ਕਾਰਨ ਇਹੀ ਸੀ ਵੀ ਇਹਨਾਂ ਨੂੰ ਅੱਡ ਕਰੋ, ਨਹੀਂ ਤਾਂ ਇਹ ਜਿਹੜੀ ਸਟਰੈਂਥ ਐਡੀ ਜ਼ਿਆਦਾ ਹੋ ਜੂਗੀ ਕਿ ਸਾਥੋਂ ਸਭ ਵੀ ਨਹੀਂ ਸਾਂਭਣੀ ਜੇ ਹਰਿਆਣਾ ਤੇ ਪੰਜਾਬ ਇਕੱਠੇ ਹੋ ਗਏ। ਇਹਨਾਂ 'ਚ ਪੋਟੈਂਸ਼ੀਅਲ ਆ, ਇਹਨਾਂ 'ਚ ਸਟਰੈਂਥ ਹੈ, ਪਰ ਸਰਕਾਰ ਨੇ ਇਹ ਚੀਜ਼ ਵੰਡੀ ਸੀ। ਹੁਣ ਇੱਕ ਦੂਜੀ ਗੱਲ ਜਿਹੜੀ ਮੈਂ ਪੁਆਇੰਟ ਆਊਟ ਕਰਨਾ ਚਾਹੁੰਦਾ ਬਾਈ ਜੀ, ਇੱਕ ਨੈਰੇਟਿਵ ਚੱਲ ਰਿਹਾ, ਸਰਕਾਰਾਂ ਫੇਲ ਹੋ ਗਈਆਂ ਦਰਿਆ ਦੀ ਸਫਾਈ ਕਰਨ ਨੂੰ, ਜਿਹੜੇ ਉਹ 'ਚੋਂ ਦਰਖਤ ਉੱਗ ਰਹੇ ਸੀ ਉਹਨਾਂ ਨੂੰ ਪੱਟ ਕੇ ਜਾਂ ਟੁੱਟੇ ਪੱਟੇ ਉਖੜੇ ਦਰਖਤ ਬਾਹਰ ਕੱਢਣ 'ਚ ਫੇਲ ਹੋ ਗਈਆਂ, ਜਾਂ ਜੋ ਵੀ ਉਹ 'ਚ ਬੱਲ ਘਾਹ ਫੂਸ ਉੱਗ ਰਹੇ ਸੀ ਉਹਨੂੰ ਸਾਫ਼ ਕਰਨ 'ਚ ਫੇਲ ਹੋ ਗਈਆਂ, ਉਹਦੇ ਕਿਨਾਰੇ ਉੱਚੇ ਕਰਨ 'ਚ ਫੇਲ ਰਹੀਆਂ ਸਰਕਾਰਾਂ। ਸਰਕਾਰਾਂ ਡੈਮ ਦੇ ਪ੍ਰਬੰਧ ਸਾਂਭਣ 'ਚ ਫੇਲ ਰਹੀਆਂ ਕਿ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਿਆ ਯਾਰ ਕਿ ਡੈਮ ਦੇ ਪ੍ਰਬੰਧ ਅਸੀਂ ਕਿਵੇਂ ਸੰਭਾਲੀਏ, ਕਿਉਂਕਿ ਵੀ ਡੈਮ ਦਾ ਪਾਣੀ ਕਿਵੇਂ ਛੱਡੀਏ, ਰੇਸ਼ੋ 'ਚ ਵੱਧ ਘੱਟ ਕਰਕੇ ਛੱਡੀਏ, ਉੱਥੇ ਸਰਕਾਰਾਂ ਫੇਲ ਰਹੀਆਂ ਨੇ। ਕੋਈ ਫਰਕ ਨਹੀਂ ਪੈਂਦਾ ਸਾਨੂੰ, ਕਿਉਂਕਿ ਸਾਡੇ ਬੰਦੇ ਮਰਦੇ ਆ, ਸਾਡੇ ਲੋਕਾਂ ਦੇ ਘਰ ਘਾਟ ਉੱਜੜਦੇ ਆ, ਕੋਈ ਫਰਕ ਨਹੀਂ ਪੈਂਦਾ ਕਿਹੜੀ ਸਰਕਾਰ ਆ ਕਿੱਥੇ, ਕਿਹੜੀ ਕਿੱਥੇ ਆ। ਕਿਉਂਕਿ ਬਹੁਤ ਹੀ ਮਤਲਬ ਇਹ ਸੈਂਸਿਟਿਵ ਗੱਲਾਂ ਹੁੰਦੀਆਂ ਨੇ ਵੀ ਜਦੋਂ ਸਾਨੂੰ ਸਮਝ ਆਉਂਦੀਆਂ ਨੇ, ਜਦੋਂ ਉੱਥੇ ਵੀ ਰਾਜਨੀਤੀ ਹੁੰਦੀ ਹੈ ਜਾ ਜਾ ਕੇ ਉਸ ਮਾਮਲੇ 'ਚ ਵੀ, ਤਾਂ ਉਦੋਂ ਬੜਾ ਦੁੱਖ ਲੱਗਦਾ ਇਹਨਾਂ ਚੀਜ਼ਾਂ ਦਾ। ਯਾਰ ਇਹ ਜਿੱਥੇ ਲੋਕ ਉੱਜੜ ਰਹੇ ਆ, ਜਿੱਥੇ ਉਹਨਾਂ ਦੀਆਂ ਮੌਤਾਂ ਹੋ ਰਹੀਆਂ, ਜੇ ਤੁਸੀਂ ਉੱਥੇ ਜਾ ਜਾ ਰਾਜਨੀਤੀਆਂ ਕਰੋਗੇ। ਇੱਕ ਬੀਬੀ ਬੜੇ ਸੋਹਣੇ ਸੂਟ ਪਾ ਪਾ ਆ ਜਾਂਦੀ ਹੈਗੀ, ਮਤਲਬ ਡਾਇਰੈਕਸ਼ਨਾਂ ਦਿੰਦੀ ਹੈ, ਕਹਿੰਦੀ ਉਹ ਜਿਹੜੇ ਸੀਗਾ ਫਲੱਡ ਗੇਟ ਖੋਲ੍ਹਣ ਵਾਲਾ, ਜਿੱਥੇ ਉਹ ਬਣੀਆਂ ਹੋਈਆਂ ਵਿਚਾਲੇ ਕੰਧਾਂ, ਜਿੱਥੇ ਵਿਚਾਲੇ ਵਿਚਾਲੇ ਗੇਟ, ਕਹਿੰਦੀ ਇਹ ਵੀ ਤੋੜ ਦਿਓ। ਹੁਣ ਬੀਬੀ ਨੂੰ ਨਾ ਤਾਂ ਇਹ ਅਕਲ ਆ ਗਈ ਵੀ ਉਹ ਤੋੜਨ ਵਾਲੀਆਂ ਚੀਜ਼ਾਂ ਨਹੀਂ, ਉਹਦੇ ਸਹਾਰੇ ਤਾਂ ਗੇਟ ਖੜੇ ਆ। ਹੁਣ ਉਹਨੂੰ ਸਮਝਾਵੇ ਕੌਣ ਵੀ ਜਿੰਨੀ ਕੁ ਸੁਰਖੀ ਬਿੰਦੀ ਲਾ ਕੇ ਉਹ ਆ ਜਾਂਦੀ ਹੈ ਲੋਕਾਂ ਨੂੰ ਗੱਲਾਂ ਦੱਸਣ, ਵੀਡੀਓ ਬਣਾਉਣ ਆਪਦੀ। ਸੋ ਜਿਹੜੇ ਪਹਿਲੀ ਗੱਲ ਤਾਂ ਇਹ ਜਿਹੜੇ ਵੀਡੀਓ ਬਣਾਉਣ ਵਾਲੇ ਇਹਨਾਂ ਤੋਂ ਬਚੋ। ਦੂਜੀ ਗੱਲ ਮੈਂ ਸਰਕਾਰਾਂ ਦੀ ਕਰ ਰਿਹਾ ਸੀ, ਸਰਕਾਰਾਂ ਇੱਥੇ ਫੇਲ ਹੋ ਗਈਆਂ। ਲੋਕਾਂ ਨੂੰ ਸਰਕਾਰਾਂ ਪ੍ਰਤੀ ਬੜਾ ਗੁੱਸਾ ਸੀਗਾ, ਪਰ ਹੁਣ ਸਰਕਾਰਾਂ ਨੇ ਇੱਕ ਨੈਰੇਟਿਵ ਚਲਾ ਰੱਖਿਆ ਕਿ ਜੀ ਮਾਝੇ ਵਾਲੇ ਤਾਂ ਵੀ ਜਿਵੇਂ ਮਰਨੇ ਹੀ ਚਾਹੀਦੇ ਆ, ਆਪਾਂ ਨੂੰ ਇਹ ਲੱਗਣ ਲਾ ਦੇਣਗੇ ਇਹ ਵੀ ਇਹ ਤਾਂ ਮਰਨੇ ਹੀ ਚਾਹੀਦੇ, ਬੰਦੇ ਹੀ ਮਾੜੇ ਆ। ਕੱਲੇ ਕੱਲ ਮੈਂ ਇੱਕ ਦਿਨ 'ਚ ਚਾਰ ਵੱਖੋ ਵੱਖ ਬੰਦਿਆਂ ਤੋਂ ਤੇ ਵੱਖੋ ਵੱਖਰੇ ਪਿੰਡਾਂ ਦੇ ਬੰਦਿਆਂ ਤੋਂ ਇੱਕੋ ਗੱਲ ਸੁਣ ਲਈ ਕਿ ਉਹ ਤਾਂ ਬੰਦੇ ਐਡੇ ਘਟੀਆ ਯਾਰ ਵੀ ਉਹਨਾਂ ਨਾਲ ਤਾਂ ਹੀ ਹੋਣੀ ਚਾਹੀਦੀ ਉਹਨਾਂ ਦੇ ਮੂੰਹੋਂ। ਉਹਨਾਂ 'ਚ ਇਹ ਨਹੀਂ ਮਸਲਾ ਹੈ ਕਿ ਕੋ ਕਿਹੜੀ ਪਾਰਟੀ ਦੇ ਬੰਦੇ, ਵੱਖੋ ਵੱਖ ਪਾਰਟੀਆਂ ਦੇ ਬੰਦੇ। ਕਾਰਨ ਕੀ ਸਰਕਾਰਾਂ ਨੇ ਜਦੋਂ ਤੁਹਾਡੀ ਮਦਦ ਨਹੀਂ ਕਰਨੀ, ਤੁਹਾਡੇ ਖਿਲਾਫ ਇੱਕ ਨੈਰੇਟਿਵ ਸਿਰਜਣਾ ਉਹਨਾਂ ਨੇ ਕਿ ਯਾਰ ਇਹ ਬੰਦਿਆਂ ਨੂੰ ਵੀ ਜੇ ਆਪਾਂ ਨਹੀਂ ਮਦਦ ਕਰਨੀ ਤਾਂ ਇਹਨਾਂ ਨੂੰ ਜਿਵੇਂ ਦਿੱਲੀ 'ਚ ਸਿੱਖਾਂ ਨੂੰ ਕਤਲੇਆਮ ਕਰਕੇ ਬਣਾਇਆ ਸੀ ਵੀ ਤਾਂ ਰਾਖਸ਼ ਬੰਦੇ ਆ, ਤੇ ਇਸ ਕਰਕੇ ਇਹਨਾਂ ਨੂੰ ਵੀ ਹੁਣ ਮਾਰੋ ਤੇ ਰਾਖਸ਼ ਬਣਾ ਦਿਓ ਉਹਨਾਂ ਨੂੰ ਵੀ ਮਾਝੇ ਵਾਲੇ ਤਾਂ ਰਾਖਸ਼ ਆ।
ਹੁਣ ਆਪਣਾ ਨਤੀਜਾ ਇਹ ਨਿਕਲਦਾ ਬਾਈ, ਆਪਾਂ ਉਹਨਾਂ ਖਿਲਾਫ ਇਹ ਨੈਰੇਟਿਵ ਨਹੀਂ ਚੱਲਣ ਦੇਣਾ। ਉਹ ਪੀੜਤ ਬੰਦੇ ਆ, ਉਹ ਵਿਚਾਰੇ ਫਲੱਡਾਂ ਨੇ ਰੋੜ ਰੱਖੇ ਹੈਗੇ। ਸਰਕਾਰਾਂ ਨੂੰ ਉਹਨਾਂ ਦੇ ਹਾਸੇ, ਜਿਹੜੇ ਘਰ ਘਾਟ ਰੁੜ ਗਏ ਤੇ ਕਿਸ਼ਤੀਆਂ 'ਚ ਬਹਿ ਕੇ ਫੇਰ ਵੀ ਹੱਸਦੇ ਆ। ਉਹਨਾਂ ਦੀਆਂ ਜਿਹੜੀਆਂ ਲੇਡੀਜ਼ ਨੇ, ਬੁੜੀਆਂ ਨੇ, ਉਹ ਇੰਨੀਆਂ ਜ਼ਬਰਦਸਤ ਗੱਲਾਂ ਕਰਦੀਆਂ ਨੇ ਹੌਸਲੇ ਵਾਲੀਆਂ, ਤੇ ਸਰਕਾਰਾਂ ਨੂੰ ਚੁੱਭਦੀਆਂ ਨੇ ਇਹ। ਸੋ ਇੱਕ ਤਾਂ ਆਪਾਂ ਇਹ ਬਾਈ ਜੀ ਨੈਰੇਟਿਵ ਹਰਗਿਜ਼ ਨਹੀਂ ਬਣਨ ਦੇਣਾ ਕਿ ਪੰਜਾਬ ਤੋਂ ਬਾਹਰਲਾ ਸਾਡੀ ਕੋਈ ਮਦਦ ਲਈ ਨਹੀਂ ਆਇਆ, ਭਾਵੇਂ ਬਿਲਕੁਲ ਨਹੀਂ ਆਇਆ ਯਾਰ। ਜੇ ਉਹ ਐਡੇ ਮੰਨ ਲਓ ਵੀ ਮਦਦ ਯੋਗ ਹੁੰਦੇ ਬੰਦੇ, ਯੋਗ ਤੋਂ ਭਾਵ ਕਿ ਹੋ ਸਕਦਾ ਉਹਨਾਂ ਦੀ ਇਕਨੋਮਿਕ ਕੰਡੀਸ਼ਨ ਸਾਡੇ ਤੋਂ ਬਹੁਤ ਪਿੱਛੇ ਹੋਵੇ, ਹੋ ਸਕਦਾ ਉਹਨਾਂ ਦੀ ਸਟਰੈਂਥ ਆ ਜਿਹੜੀ ਉਹਨਾਂ 'ਚ ਭਾਵਨਾ ਗੀ ਉਹ ਬਹੁਤ ਛੋਟੀ ਹੋਵੇ ਜਾਂ ਬੰਦੇ ਇਕੱਠੇ ਨਾ ਹੋ ਸਕਦੇ ਹੋਣ। ਜੇ ਸਾਡੇ 'ਚ ਭਾਵਨਾ, ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ 'ਚ ਕਿਉਂ ਨਹੀਂ, ਇਹ ਸਾਡਾ ਸਵਾਲ ਨਹੀਂ ਹੈਗਾ। ਸਾਡਾ ਸਵਾਲ ਇਹ ਹੈ ਵੀ ਅਸੀਂ ਆਪਣਾ ਅੱਜ ਸਾਂਭਣਾ, ਜੇ ਕੱਲ੍ਹ ਨੂੰ ਉੱਥੇ ਬਿਪਤਾ ਹੋਊ ਅਸੀਂ ਜਾਵਾਂਗੇ ਤੇ ਉਹਨਾਂ ਦੀ ਹੱਲਾਸ਼ੇਰੀ ਕਰਾਂਗੇ ਜਿਹੜੇ ਉੱਥੇ ਜਾਣਗੇ। ਇੱਕ ਤਾਂ ਇਹ ਆਪਾਂ ਨੈਰੇਟਿਵ ਨਹੀਂ ਬਣਨ ਦੇਣਾ। ਸਰਕਾਰਾਂ ਦੀ ਕੋਸ਼ਿਸ਼ ਆ ਵੀ ਇਹ ਨੈਰੇਟਿਵ ਬਣਾਓ ਕਿ ਪੰਜਾਬ ਤੋਂ ਬਾਹਰਲਾ ਕੋਈ ਨਹੀਂ ਆਇਆ। ਦੂਜੀ ਕੋਸ਼ਿਸ਼ ਸਰਕਾਰਾਂ ਦੀ ਇਹ ਹੈ ਕਿ ਹੁਣ ਉਹਨਾਂ ਨੂੰ ਰਾਖਸ਼ ਸਿੱਧ ਕਰ ਦਿਓ, ਰਾਖਸ਼, ਕਿ ਜੀ ਉਹ ਰੁੜ ਗਏ, ਵਧੀਆ ਹੋ ਗਏ, ਉਹ ਤਾਂ ਬੰਦੇ ਬੜੇ ਮਾੜੇ ਸੀਗੇ। ਬਾਈ ਜੀ ਵੱਧ ਤੋਂ ਵੱਧ ਇਸ ਗੱਲ ਤੇ ਵੀਡੀਓ ਪਾਓ। ਉਹ ਬੰਦਿਆਂ ਨੂੰ ਅਸੀਂ ਉਹ ਨਹੀਂ ਬਣਨ, ਸਰਕਾਰਾਂ ਦੀ ਨਲਾਇਕੀ ਨੂੰ ਆਪਾਂ ਉਹ ਨਹੀਂ ਕਰਨ ਦੇਣਾ, ਕਿਉਂਕਿ ਸਰਕਾਰਾਂ ਦੀਆਂ ਨਲਾਇਕੀਆਂ ਨੇ, ਉਹਨਾਂ ਨੇ ਦਰਿਆ ਸਾਫ਼ ਨਹੀਂ ਕੀਤੇ, ਉਹਨਾਂ ਦੇ ਕਿਨਾਰੇ ਉੱਚੇ ਨਹੀਂ ਕੀਤੇ, ਰੁੜ ਗਏ ਪਰਿਵਾਰਾਂ ਦੇ ਪਰਿਵਾਰ। ਜਿਹੜੇ ਵਿਚਾਰੇ ਟੈਕਸ ਦਿੰਦੇ ਸੀ, ਜਿਹੜੇ ਸਰਹੱਦਾਂ ਤੇ ਰਾਖੀ ਕਰਦੇ, ਉਹਨਾਂ ਦੇ ਵੀ ਫੌਜੀ ਆ ਮੁੰਡੇ, ਉੱਥੋਂ ਵੀ ਫੌਜ 'ਚ ਜਾਂਦੇ ਆ ਮੁੰਡੇ, ਉੱਥੋਂ ਵੀ ਸਾਰਾ ਕੁਝ ਕਰਦੇ ਆ, ਤੇ ਉਹਨਾਂ ਖਿਲਾਫ ਹੀ ਇਹ ਨੈਰੇਟਿਵ ਬਣਾਇਆ ਜਾ ਰਿਹਾ ਕਿ ਉਹ ਬੰਦੇ ਬੜੇ ਮਾੜੇ ਹੁੰਦੇ ਆ, ਤਾਂ ਇਹ ਨਹੀਂ ਬਣਨ ਦੇਣਾ। ਤੀਜੀ ਗੱਲ, ਕਈ ਪਾਰਟੀਆਂ ਇਹ ਕੋਸ਼ਿਸ਼ ਕਰ ਰਹੀਆਂ ਨੇ ਕਿ ਆਪਾਂ ਇੱਥੋਂ ਰਾਸ਼ਨ ਪਿੰਡਾਂ 'ਚੋਂ ਇਕੱਠਾ ਕਰਕੇ ਲੈ ਕੇ ਜਾਓ, ਉੱਥੇ ਪਾਰਟੀ ਦੇ ਨਾਂ ਤੇ ਵੀ ਪੋਲੀਟੀਕਲ ਸਟੰਟ, ਉਹੀ ਜਿਵੇਂ ਸਾਰੀਆਂ ਪਾਰਟੀਆਂ ਖੇਡੀ ਜਾਂਦੀਆਂ ਨੇ, ਪੋਲੀਟੀਕਲ ਸਟੰਟ ਖੇਡਣ ਦੀ ਕੋਸ਼ਿਸ਼ ਕਰਨਗੇ ਕਿ ਅਸੀਂ ਰਾਸ਼ਨ ਵੰਡਿਆ ਜੀ, ਫਲਾਨੀ ਪਾਰਟੀ ਦੇ ਬੰਦੇ ਆ। ਕਦੇ ਵੀ ਕਿਸੇ ਵੀ ਪਾਰਟੀ ਨੂੰ ਇਹ ਸਟੰਟ ਨਾ ਖੇਡਣ ਦਿਓ, ਉੱਥੇ ਚੁਕੰਨੇ ਰਹੋ। ਤੇ ਜਿਹੜੇ ਜਿਹੜੇ ਭਰਾਵਾਂ ਤੱਕ ਵੀਡੀਓ ਇਹ ਪਹੁੰਚਦੀ ਆ, ਉੱਥੇ ਹੈਗੇ ਆ ਮੌਜੂਦ ਫਲੱਡ ਏਰੀਏ ਦੇ ਵਿੱਚ, ਜਾਂ ਮੰਨ ਲਓ ਵੀ ਹੜ੍ਹ ਪੀੜਤਾਂ ਚੋਂ ਆ ਕੋਈ ਬੰਦਾ ਜਿਨ੍ਹਾਂ ਨੂੰ ਇਹ ਵੀਡੀਓ ਪਹੁੰਚਦੀ ਹੈ, ਜਿਹੜਾ ਵੀ ਉਹਨਾਂ ਨੂੰ ਰਾਸ਼ਨ ਦੇ ਕੇ ਜਾਂਦਾ, ਉਹਨਾਂ ਨੂੰ ਕੋਈ ਸੰਸਥਾ ਹੋਵੇ, ਉਹਨਾਂ ਦੀ ਐਪਰੀਸ਼ੀਏਟ ਕਰਿਆ ਕਰੋ। ਜਦੋਂ ਐਪਰੀਸ਼ੀਏਟ ਕਰੋਗੇ, ਜੇ ਕੋਈ ਮੰਨ ਲਓ ਕਿਸੇ ਪੋਲੀਟੀਕਲ ਪਾਰਟੀ ਦਾ ਨਾਂ ਲੈ ਕੇ ਰਾਸ਼ਨ ਦੇ ਕੇ ਜਾਂਦਾ ਤਾਂ ਉਹਦਾ ਨਾਂ ਸਾਹਮਣੇ ਆਊਗਾ। ਜੇ ਉਹਦਾ ਨਾਂ ਸਾਹਮਣੇ ਆਊ ਤਾਂ ਆਪਾਂ ਨੂੰ ਪਤਾ ਲੱਗੂ ਵੀ ਹਾਂ ਯਾਰ ਵੀ ਇਹ ਜਿਵੇਂ ਹੁਣ ਵੀਡੀਓ ਹੁਣ ਤਾਂ ਨਿਕਲੀ ਆਉਂਦੀਆਂ ਨੇ ਵੀ ਫਲਾਨੇ ਥਾਂ ਤੋਂ ਇਹਨਾਂ ਨੇ ਰਾਸ਼ਨ ਇਕੱਠਾ ਕੀਤਾ, ਵੰਡ ਤਾਂ ਪਾਰਟੀ ਦੇ ਨਾਂ ਤੇ ਜਾ ਕੇ ਰਾਸ਼ਨ, ਜਿਵੇਂ ਕਈ ਵਾਰੀ ਗੁਰੂ ਘਰ 'ਚ ਇਕੱਠੇ ਹੋ ਜਾਂਦੇ ਆ, ਵੰਡ ਦਿੰਦੇ ਆ ਕਿਸੇ ਪਾਰਟੀ ਦੇ ਨਾਂ ਤੇ ਜਾ ਕੇ, ਜਾਂ ਮਤਲਬ ਇਸ ਤਰ੍ਹਾਂ ਨਹੀਂ, ਆਪਾਂ ਪੋਲੀਟੀਕਲ ਪਾਰਟੀ ਦਾ ਨਾਂ ਨਹੀਂ ਚੱਲਣ ਦੇਣਾ। ਜੇ ਪੋਲੀਟੀਕਲ ਪਾਰਟੀ ਆਪਦੇ ਬੰਦਿਆਂ ਤੋਂ ਆਪਦੇ ਲੈਵਲ ਤੇ ਲੈ ਕੇ ਗਈ ਆ, ਉਹ ਵੰਡੇ ਜੀ ਸਦਕੇ ਆਪਦਾ ਨਾਂ ਕਰੇ, ਕੋਈ ਚੱਕਰ ਨਹੀਂ ਉਸ ਚੀਜ਼ ਦਾ। ਸੋ ਇਹ ਇਹ ਵੀ ਆਪਾਂ ਨੈਰੇਟਿਵ ਨਹੀਂ ਬਣਨ ਦੇਣਾ। ਅੱਜ ਦੀ ਜਿਹੜੀ ਆਪਣੀ ਟੋਟਲ ਵੀਡੀਓ ਨੈਰੇਟਿਵ ਤੇ ਰਹੂਗੀ, ਨੈਰੇਟਿਵ ਤੇ ਆਪਾਂ ਫੋਕਸ ਕਰਨਾਗਾ।
ਇੱਕ ਜਿਹੜੀਆਂ ਆ ਬੀਬੀ ਤਿਆਰ ਸ਼ਿਆਰ ਹੋ ਕੇ ਵੀਡੀਓ ਬਣਾਉਣ ਆ ਜਾਂਦੀ ਹੈਗੀ, ਬਾਈ ਜੀ ਇਹ ਨੈਰੇਟਿਵ ਬਣਾ ਰਹੀ ਹੈ, ਇਹਨੂੰ ਸ਼ਾਇਦ ਟਿਕਟ ਮਿਲਣੀ ਹੈ ਅਗਲੀ ਵਾਰੀ ਇੱਥੋਂ, ਜਾਂ ਲਾਰਾ ਲਾਇਆ ਹੋਊਗਾ ਵੀ ਟਿਕਟ ਦੇਣ ਦਾ, ਤਾਂ ਪੂਰਾ ਇਹ ਬਣਾ ਰਹੀ ਹੈ ਆਪਦਾ ਸਿਸਟਮ ਉਸ ਹਿਸਾਬ ਨਾਲ ਕਿ ਜੀ ਮੈਂ ਪਹੁੰਚ ਗਈ, ਹਾਂਜੀ ਮੇਰੀਆਂ ਵੀਡੀਓ। ਇਹ ਬੀਬੀ ਦਾ ਵੀ ਕੰਗਣਾ ਵਾਲਾ ਹਾਲ ਹੋਊਗਾ। ਇਹਨੂੰ ਮੈਂ ਪਹਿਲਾਂ ਇਹਨੂੰ ਵੀ ਸਮਝਾਉਣਾ ਵੀ ਬੀਬੀ ਇਹ ਚੀਜ਼ਾਂ 'ਚੋਂ ਰਹਿਣ ਦੇ, ਤੂੰ ਹਮਦਰਦੀ ਘਰੇ ਬੈਠੀ ਕਰ ਲੈ, ਚੱਲ ਜਦੋਂ ਤਿਆਰ ਹੋ ਕੇ ਵੀਡੀਓ ਪਾਉਣੀ ਆ ਮੈਂ ਵੀ ਪਾਈ ਜਾਂਦਾ, ਤਾਂ ਤੂੰ ਘਰੇ ਬਹਿ ਕੇ ਵੀਡੀਓ ਪਾ ਲਾ, ਪਰ ਜੇ ਤੂੰ ਉੱਥੇ ਪਹੁੰਚੇਂਗੀ ਤਾਂ ਉਹਨਾਂ ਦੀ ਸਹੀ ਦਿਲੋਂ ਪਹੁੰਚ। ਜੇ ਤੂੰ ਐਕਟਿੰਗ ਕਰੇਂਗੀ ਲੋਕ ਫੜ ਲੈਣਗੇ ਤੈਨੂੰ, ਤੂੰ ਜਮਾਂ ਮਿੱਟੀ 'ਚ ਗਾਰ 'ਚ ਬਹਿ ਜਾਏਂਗੀ। ਪਹਿਲਾਂ ਥੋੜ੍ਹੀ ਜਿਹੀ ਤੇਰੀ ਇਮੇਜ ਬਣ ਗਈ ਸੀ ਕਿਸਾਨ ਅੰਦੋਲਨ ਤੋਂ ਲੈ ਕੇ, ਥੋੜ੍ਹਾ ਬਹੁਤਾ ਚੱਲ ਤੇਰਾ ਇਮੇਜ ਜੀ ਬਣ ਗਈ ਸੀਗੀ ਇੱਕ। ਸੋ ਇੱਕ ਇਹ ਗੱਲ ਆ, ਇਹ ਵੀ ਆਪਾਂ ਨੈਰੇਟਿਵ ਨਹੀਂ ਸਿਰਜਣ ਦੇਣਾ ਜਿਹੜਾ ਉੱਥੇ ਜਾ ਕੇ ਸਿਰਫ ਆਪਦੇ ਆਪਦਾ ਫੇਸ ਚਮਕਾਉਣ ਨੂੰ ਉੱਥੇ ਜਾਂਦਾ ਗਾ, ਆਪਦੀ ਚੌਧਰ ਚਮਕਾਉਣ ਨੂੰ ਜਾਂਦਾਗਾ, ਉਹਨੂੰ ਵੀ ਆਪਾਂ ਨਹੀਂ ਚਮਕਣ ਦੇਣਾ। ਬਾਈ ਜੀ ਆਹ ਸੋਸ਼ਲ ਮੀਡੀਆ ਦਾ ਆਪਾਂ ਨੂੰ ਤਾਂ ਫਾਇਦਾ ਜੇ ਆਪਾਂ ਇਹੋ ਜਿਹੀਆਂ ਵੀਡੀਓ ਸ਼ੇਅਰ ਕਰਾਂਗੇ ਤੇ ਇਹ ਨੈਰੇਟਿਵ ਜਿਹੜੇ ਬਣਦੇ ਆ ਇਹਨਾਂ ਨੂੰ ਦੱਬਾਂਗੇ, ਤਾਂ ਕਿ ਆਪਣੇ ਅਸਲੀ ਬੰਦੇ ਜਿਹੜੇ ਅਸਲੀ ਹੀਰੋ ਆ ਗਏ ਆਪਣੇ ਮਤਲਬ ਫਲੱਡਾਂ ਦੇ ਵਿੱਚ ਜਾਂ ਲੋਕਾਂ ਦੀ ਮੁਸੀਬਤ ਦੇ ਵਿੱਚ ਜਾ ਕੇ ਮਦਦ ਕਰਦੇ ਹੈਗੇ, ਤੇ ਉਹ ਬੰਦੇ ਅਸਲੀ ਹੀਰੋ ਆਪਣੇ ਸਾਹਮਣੇ ਆਉਣ ਜਿਹੜੇ ਦਿਲੋਂ ਮਦਦ ਕਰਦੇ ਆ, ਦਿਨ ਰਾਤ ਇੱਕ ਕਰ ਦਿੰਦੇ ਆ ਉੱਥੇ, ਉਹ ਬੰਦਿਆਂ ਨੂੰ ਆਪਾਂ ਮੂਹਰੇ ਲੈ ਕੇ ਆਉਣਾ। ਸੋ ਉਹ ਬੰਦਿਆਂ ਨੂੰ ਆਪਾਂ ਅਸਲੀ ਜਿਹੜੇ ਮੰਨ ਲਓ ਵੀ ਉੱਥੇ ਚੌਵੀ ਘੰਟੇ ਬਾਰਾਂ ਘੰਟੇ ਆਪਦਾ ਡੇਲੀ ਟਾਈਮ ਦਿੰਦੇ ਆ ਜਾਂ ਤੀਜੇ ਦਿਨ ਟਾਈਮ ਦਿੰਦੇ ਆ, ਉਹਨਾਂ ਨੂੰ ਆਪਾਂ ਪ੍ਰਮੋਟ ਕਰਨਾ ਗਾ। ਸੋ ਕੁਛ ਬੇਨਤੀਆਂ ਮੇਰੀਆਂ ਖਾਲਸਾ ਐਡ ਨੂੰ ਵੀ ਹੈਗੀਆਂ ਨੇ। ਖਾਲਸਾ ਐਡ, ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਯਾਰ ਜੇ ਤੁਸੀਂ ਪੈਸੇ ਦੀ ਮਦਦ ਕਰਨੀ ਹੈ, ਘਰੇ ਬੈਠੇ ਨਹੀਂ ਕਿਤੇ ਜਾ ਸਕਦੇ, ਤੁਸੀਂ ਚੁੱਪ ਕਰਕੇ ਖਾਲਸਾ ਐਡ ਦੇ ਅਕਾਊਂਟ ਦੇ ਵਿੱਚ ਪੈਸੇ ਪਾ ਦਿਓ, ਤੁਹਾਡੇ ਸਹੀ ਥਾਂ ਤੇ ਲੱਗਣਗੇ, ਤੁਹਾਡੇ ਗਲਤ ਥਾਂ ਤੇ ਪੈਸਾ ਨਹੀਂ ਲੱਗਦਾ। ਅਸਲੀ ਸਿੱਖੀ ਦਾ ਗੁਰੂ ਨਾਨਕ ਸਾਹਿਬ ਦੇ ਵਾਰਸ ਬਣ ਕੇ ਚੱਲ ਰਹੇ ਆ ਉਹ, ਜਿਹੜੇ ਆਪਾਂ ਸੌ ਤਾਨੇ ਮਾਰਦੇ ਆ ਵੀ ਜੀ ਉਹ ਅਸੀਂ ਲਾਂਗਰੀ ਬਣ ਗਏ ਜੀ ਫਲਾਨਾ, ਕੋਈ ਲਾਂਗਰੀ ਨਹੀਂ ਬਣੇ, ਕੁਛ ਨਹੀਂ ਲਾਂਗਰੀ ਬਣੇ। ਲਾਂਗਰੀ ਉਦੋਂ ਹੁੰਦਾ ਜਦੋਂ ਆਪਾਂ ਦਿਨ ਰਾਤ ਲੰਗਰ ਛਕਾਉਣ ਤੇ ਸੜਕਾਂ ਤੇ ਘੇਰ ਘੇਰ ਖਵਾਉਣੇ ਆ ਰੱਜਿਆਂ ਨੂੰ, ਉਹਨਾਂ ਨੂੰ ਟ੍ਰੈਫਿਕ ਜਾਮ ਕਰ ਦਿੰਦੇ, ਉਦੋਂ ਹੁੰਦੇ ਆ ਲਾਂਗਰੀ ਅਸੀਂ। ਜਦੋਂ ਕਿਤੇ ਫਸੇ ਆ ਲੋਕ, ਉਹਨਾਂ ਨੂੰ ਲੰਗਰ ਛਕਾਉਣ ਵੇਲੇ ਅਸੀਂ ਲਾਂਗਰੀ ਨਹੀਂ ਹੈਗੇ, ਉਦੋਂ ਅਸੀਂ ਗੁਰੂ ਨਾਨਕ ਸਾਹਿਬ ਦੇ ਵਾਰਸ ਹਾਂ, ਠੀਕ ਆ, ਉਦੋਂ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਹਾਂ। ਨਹੀਂ ਨਹੀਂ ਜਿੱਥੇ ਮਰਜ਼ੀ ਜਾ ਕੇ ਲੰਗਰ ਛਕਾਓ, ਸਾਡਾ ਕੋਈ ਮਤਲਬ ਨਹੀਂ ਯਾਰ ਕਿਸੇ ਨਾਲ, ਸਾਨੂੰ ਮਾਨਸ ਕੀ ਜਾਤ ਸਭੇ ਇੱਕ ਪਹਿਚਾਣ ਆ, ਅਸੀਂ ਕਿਸੇ ਖਿਲਾਫ ਕੋਈ ਨੈਰੇਟਿਵ ਨਹੀਂ ਬਣਨ ਦੇਣਾ ਕਿ ਜੀ ਅਸੀਂ ਲਾਂਗਰੀ ਬਣ ਗਏ, ਤੁਹਾਡੇ ਲੰਗਰ ਬੰਦ ਕਰਾਉਣ ਨੂੰ ਫਿਰਦੇ ਆ ਲੋਕ। ਤੁਹਾਡਾ ਲੰਗਰ ਜਿਹੜਾ ਗੁਰੂ ਨਾਨਕ ਸਾਹਿਬ ਨੇ ਦਿੱਤਾ ਗਾ ਤੁਸੀਂ ਚਲਾ ਰਹੇ ਹੋ। ਖਾਲਸਾ ਐਡ ਨੂੰ ਮੈਂ ਇਹ ਬੇਨਤੀਆਂ ਕਰ ਰਿਹਾ, ਇਹ ਬਹੁਤ ਤੁਸੀਂ ਵੱਡਾ ਕਰ ਕਰਮ ਕਰ ਰਹੇ ਹੋ, ਅੱਜ ਤੱਕ ਬਹੁਤ ਥੋੜ੍ਹੇ ਲੋਕਾਂ ਨੇ ਇਹ ਕੀਤਾ ਹੋਊਗਾ। ਤਾਂ ਵੀ ਅਸੀਂ ਇਹ ਚੀਜ਼ਾਂ ਨੂੰ ਝੁਠਲਾ ਰਹੇ ਹਾਂ, ਪਿੱਛੇ ਕਰ ਰਹੇ ਹਾਂ, ਜਿਹੜੀ ਨੈਗੇਟਿਵ ਚੀਜ਼ਾਂ ਨੇ ਉਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ ਅਸੀਂ। ਪਤਾ ਨਹੀਂ ਅਸੀਂ ਵੀ ਕਿਵੇਂ ਸਰਕਾਰਾਂ ਦੇ ਨੈਰੇਟਿਵ 'ਚ ਆ ਜਾਂਦੇ ਹਾਂ ਮਿੰਟ 'ਚ ਹੀ।
ਅੱਜ ਤੱਕ ਮੈਨੂੰ ਕਿਤੇ ਵੀ ਇਹ ਨਹੀਂ ਲੱਗਿਆ ਵੀ ਕਿਸੇ ਲੰਗਰ ਛਕਾਉਣ ਵਾਲੇ ਨੇ ਬੇਇੱਜ਼ਤੀ ਕਰਾਤੀ ਜਾ ਕੇ, ਵੀ ਲੋਕ ਸਿੱਖਾਂ ਪ੍ਰਤੀ ਮਾੜੀ ਰਵਾਇਤ ਬਣਾਤੀ ਜਾਂ ਸਿੱਖਾਂ ਦਾ ਵੀ ਮਾੜਾ ਮਾੜਾ ਨਜ਼ਰੀਆ ਬਣਾਤਾ ਸਿੱਖਾਂ ਪ੍ਰਤੀ ਲੋਕਾਂ ਦਾ। ਸੋ ਇਸ ਕਰਕੇ ਇਹ ਸਾਡੀ ਹਰਿਆਲੀ ਦਸਤਾ, ਹਰਿਆਵਲ ਦਸਤਾ ਗਾ ਇਹ ਖਾਲਸਾ ਐਡ। ਤੁਸੀਂ ਨਹੀਂ ਕਿਤੇ ਜਾ ਸਕਦੇ, ਤੁਸੀਂ ਪੈਸੇ ਦਾਨ ਕਰਨਾ ਚਾਹੁੰਦੇ ਹੋ ਹੜ੍ਹ ਪੀੜਤਾਂ ਲਈ ਜਾਂ ਕਿਸੇ ਲਈ ਵੀ ਮੁਸੀਬਤ ਦੇ ਮਾਰੇ ਲੋਕਾਂ ਲਈ, ਉਨ ਸਿੱਧਾ ਖਾਲਸਾ ਐਡ ਦੇ ਅਕਾਊਂਟ 'ਚ ਪਾ ਦਿਓ, ਤੁਹਾਡਾ ਪੈਸਾ ਸਹੀ ਥਾਂ ਤੇ ਲੱਗੂ। ਅੱਜ ਦੀ ਘੜੀ ਮੈਂ ਗੱਲ ਕਹਿ ਸਕਦਾ ਗਾ। ਤੇ ਇੱਕ ਬੇਨਤੀ ਮੈਂ ਭਾਈ ਰਵੀ ਸਿੰਘ ਹੋਰੀ ਖਾਲਸਾ ਐਡ ਵਾਲੇ ਉਹਨਾਂ ਨੂੰ ਵੀ ਕਰਨਾ ਚਾਹੁੰਦਾ ਵੀ ਤੁਸੀਂ ਸਰਕਾਰਾਂ ਵੱਲੋਂ ਆਪਾਂ ਦੇਖ ਲਿਆ ਜੋ ਕੁਛ ਹੈਗਾ, ਤੁਸੀਂ ਇਹ ਫਲੱਡ ਲੰਘਣਗੇ ਤਾਂ ਇਸ ਤੋਂ ਬਾਅਦ ਕਿਰਪਾ ਕਰੋ ਕਿ ਇੰਨੀ ਕੁ ਬਾਕੀ ਤਾਂ ਤੁਸੀਂ ਸੰਭਾਲੋਗੇ ਸਾਰਾ ਕਾਰਜ, ਜਿੰਨੇ ਵੀ ਦਰਿਆਵਾਂ ਦੇ ਕੰਢੇ ਆ ਤੁਸੀਂ ਉਹਨਾਂ ਨੂੰ ਇੰਨਾ ਕੁ ਮਜ਼ਬੂਤ ਬਣਾ ਕੇ ਜਾਇਓ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਦੇ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਉਹ ਲੋਕਾਂ ਨੂੰ ਦੁਬਾਰਾ ਹੜ੍ਹਾਂ ਦੀ ਮਾਰ ਨਾ ਝੱਲਣੀ ਪਵੇ। ਦੂਜੀ ਗੱਲ, ਜਦੋਂ ਵੀ ਟਾਈਮ ਟੂ ਟਾਈਮ ਹਰ ਸਾਲ ਥੋੜ੍ਹੀ ਜਿਹੀ ਕੋਸ਼ਿਸ਼ ਕਰਿਆ ਕਰੋ, ਥੋੜ੍ਹਾ ਬਹੁਤਾ ਧਿਆਨ ਸਰਕਾਰਾਂ ਤਾਂ ਆਪਾਂ ਮਟਾਈ ਬੈਠੇ ਚਾ, ਕਿਉਂਕਿ ਇਹ ਕੰਮ ਸਰਕਾਰਾਂ ਦਾ ਹੁੰਦਾ, ਸਾਡੇ ਲਈ ਸਰਕਾਰ ਖਾਲਸਾ, ਤੇ ਤੁਸੀਂ ਇਹ ਚੀਜ਼ ਕਰਜਾ ਕਰੋ ਤਾਂ ਬਾਹ ਭਲੀ ਆ ਕਿ ਕਦੇ ਮਤਲਬ ਫੇਰ ਨਾ ਸਾਡੇ ਭਰਾਵਾਂ ਨੂੰ ਮੁਸੀਬਤ ਦੇ ਵਿੱਚੋਂ ਲੰਘਣਾ ਪਵੇ। ਸੋ ਇੰਨੀਆਂ ਮੇਰੀਆਂ ਬੇਨਤੀਆਂ ਸੀਗੀਆਂ, ਜਿਹੜੇ ਜਿਹੜੇ ਭਰਾਵਾਂ ਨੂੰ ਇਹ ਮਤਲਬ ਠੀਕ ਲੱਗੀਆਂ ਗੱਲਾਂ ਉਹ ਇਹਨੂੰ ਸ਼ੇਅਰ ਵੀ ਕਰ ਦਿਓ। ਧੰਨਵਾਦ ਸਾਰਿਆਂ ਦਾ।